ਨਾ تن چار ਬਾਂਦਰ ਇਕੱਠੇ ਹੋ ਕੇ ਆਪਦੇ ਦਿਲ ਨੂੰ ਝੂਠੀਆਂ ਤਸੱਲੀਆਂ ਦਿੰਦੇ ਹੋਏ ਤੇ ਇੱਕ ਦੂਜੇ ਨੂੰ ਝੂਠੀਆਂ ਤਸੱਲੀਆਂ ਦਿੰਦੇ ਹੋਏ ਇਹ ਗੱਲ ਕਰ ਰਹੇ ਨੇ ਕਿ ਖਾਲਿਸਤਾਨ ਹੁਣ ਕੈਨੇਡਾ 'ਚ ਬਣ ਗਿਆ। ਤੁਸੀਂ ਆਹ ਵੀਡੀਓ ਦੇਖੋ, ਫਿਰ ਕਰਦੇ ਆਂ ਗੱਲ।
ਵਧਾਈਆਂ ਜੀ, ਵਧਾਈਆਂ, ਬਹੁਤ ਬਹੁਤ ਵਧਾਈਆਂ ਸਾਰੇ।
ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸਾਰੇ ਹੁਣ ਖੁਸ਼ਹਾਲ ਰਹਿਣਗੇ।
ਵਾਹ ਜੀ, ਮਜ਼ਾ ਆ ਗਿਆ। ਕੈਨੇਡਾ 'ਚ ਦਫ਼ਤਰ ਖੋਲ੍ਹਿਆ ਖਾਲਿਸਤਾਨ, ਰਿਪਬਲਿਕ ਆਫ ਖਾਲਿਸਤਾਨ ਦਾ, ਸਾਡਾ ਖਹਿੜਾ ਛੁੱਟ ਗਿਆ।
ਜਿਹੜੇ ਇੱਥੇ ਪੰਜਾਬੀ ਆਪਣੇ ਆਪ ਨੂੰ ਖਾਲਿਸਤਾਨ ਸਮਰਥਕ ਕਹਿੰਦੇ ਨੇ, ਕਹਿੰਦੇ ਅਸੀਂ ਖਾਲਿਸਤਾਨੀ ਆ, ਉਹ ਖਾਲਿਸਤਾਨ ਦਾ ਮਜ਼ਾ ਲੈਣ ਲਈ ਹੁਣ ਕੈਨੇਡਾ ਜਾ ਸਕਦੇ।
ਹਾਂ।
ਮਤਲਬ ਉੱਥੇ ਖਾਲਿਸਤਾਨ ਬਣ ਗਿਆ।
ਉੱਥੇ ਬਣਾ ਰਹੇ ਨੇ।
ਮਤਲਬ ਜਿਹੜੀ ਗੱਲ ਸ਼ਿਵ ਸੈਨਾ ਪੰਜਾਬ ਲੰਬੇ ਸਮੇਂ ਤੋਂ ਕਹਿ ਰਹੀ ਸੀ ਕਿ ਤੁਸੀਂ ਕੈਨੇਡਾ 'ਚ ਜਗ੍ਹਾ ਲੈ ਕੇ ਉੱਥੇ ਖਾਲਿਸਤਾਨ ਬਣਾ ਲਓ, ਉਹਨਾਂ ਨੇ ਬਣਾ ਲਿਆ।
ਆਪਦੇ ਇਹਨਾਂ ਛੋਟੇ ਮੋਟੇ ਭੁਲੇਖਿਆਂ ਦੀ ਵਜ੍ਹਾ ਤੋਂ ਇਸ ਮੂਤਰ ਪੀਣੀ ਕੌਮ ਨੇ ਹਰ ਦੂਜੀ ਕੌਮ ਤੋਂ ਜੁੱਤੀਆਂ ਖਾਧੀਆਂ। ਕੋਈ ਮੈਨੂੰ ਇਹਨਾਂ ਦਾ ਰਾਜਾ ਮਹਾਰਾਜਾ, ਕੋਈ ਮੈਨੂੰ ਇਹਨਾਂ ਦਾ ਵਾਰੀਅਰ ਦੱਸ ਦਿਓ ਵੀ ਜਿਹਨੇ ਕਿਸੇ ਦੂਜੀ ਕੌਮ ਨਾਲ ਜੰਗ ਕੀਤੀ ਹੋਵੇ ਔਰ ਜਿੱਤਿਆ ਹੋਵੇ। ਹਾਂ, ਉਦੋਂ ਜ਼ਰੂਰ ਜਿੱਤੇ ਨੇ ਜਦੋਂ ਇਹ ਆਪਸੀ ਲੜਾਈਆਂ ਲੜਦੇ ਰਹੇ ਨੇ। ਇਹਨਾਂ ਨੇ ਜੁੱਤੀਆਂ ਖਾਧੀਆਂ ਸੋ ਖਾਧੀਆਂ, ਨਾਲ ਚਪੇੜਾਂ ਵੀ ਖਾਧੀਆਂ। ਇਤਿਹਾਸ ਇਸ ਗੱਲ ਦਾ ਗਵਾਹ ਵਾ ਵੀ ਜਦੋਂ ਮਰੇ ਨੂੰ 100 ਸਾਲ ਹੋ ਜਾਂਦਾ, 200 ਸਾਲ ਜਾਂ 300 ਸਾਲ ਹੋ ਜਾਂਦਾ, ਉਦੋਂ ਉੱਠ ਕੇ ਇਹਨਾਂ ਦੀ ਬੇਗੈਰਤੀ ਦੀ ਗੈਰਤ ਜਾਗਦੀ ਹੈ ਤੇ ਫਿਰ ਉਹਨਾਂ ਦੀਆਂ ਕਬਰਾਂ ਪੁੱਟਣ ਟੁਰ ਪੈਂਦੇ ਨੇ, ਜਿਵੇਂ ਕਿ ਅੱਜ ਕੱਲ੍ਹ ਦੇ ਇਹ ਭਗਵਾਧਾਰੀ ਔਰੰਗਜ਼ੇਬ ਦੀ ਕਬਰ ਪੱਟਣ ਨੂੰ ਫਿਰਦੇ ਨੇ। ਜਦੋਂ ਤਾਂ ਉਹ ਜਿੰਦਾ ਸੀ, ਉਦੋਂ ਜੁੱਤੀਆਂ ਖਾਂਦੇ ਰਹੇ, ਹੁਣ ਉਹਦੀਆਂ ਕਬਰਾਂ ਪੱਟਣ ਨੂੰ ਫਿਰਦੇ ਨੇ। ਤੇ ਬਾਕੀ ਰਹਿ ਗਈ ਗੱਲ ਇਸ ਕੌਮ ਦੀ ਤੇ ਖਾਲਿਸਤਾਨ ਦੀ, ਦੋ ਗੱਲਾਂ ਨੇ। ਹੁਣ ਖਾਲਿਸਤਾਨ ਜਿੱਥੇ ਬਣਨਾ ਉੱਥੇ ਬਣੂਗਾ, ਤੇ ਦੂਜੀ ਗੱਲ, ਬਾਂਹ ਬਾਂਦਰਾਂ ਨੂੰ ਚੜ੍ਹਨੀ ਹੈ।
ਬਾਂਦਰਾਂ ਦੀ ਸੈਨਾ ਬਸ ਬਾਂਦਰਾਂ ਦੀ ਰਹਿਣੀ ਆ, ਸਾਲਿਆਂ ਦੀ ਹੋਈ ਐਵੋਲਿਊਸ਼ਨ ਨੀ। ਉਹਦਾ ਮੰਨਦੇ ਆ ਕੱਲਾ ਕੱਲਾ ਆਰਡਰ, ਜਿਹੜਾ ਜੇਲ੍ਹ ਵਿੱਚ ਬੈਠਾ ਗੌਡਫਾਦਰ।